ਮੇਰਾ ਨਾਮ ਹੈ ਰਵਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Kisan of india Punjabi. ਸਾਡੀ ਟੀਮ ਇਸ ਸਮੇਂ amritsar ਦੇ ਜ਼ਿਲ੍ਹਾ ਕੋਟਲੀ ਸਿੱਕਿਆਂ ਵਾਲੀ ਪਿੰਡ ਵਿੱਚ ਹੈ ਤੇ ਸਾਡੇ ਨਾਲ ਕਿਸਾਨ ਨੇ Harbhej Singh. ਉਹਨਾਂ ਨੇ ਆਪਣੇ ਖੇਤੀ ਵਿੱਚ integrated farming, ਸੰਗਠਿਤ ਖੇਤੀ ਪ੍ਰਣਾਲੀ ਨੂੰ ਅਪਣਾਇਆ। ਉਹਨਾਂ ਦੇ ਫਾਰਮ ਵਿੱਚ ਕਈ ਸਾਰੀਆਂ ਮੱਝਾਂ, ਗਾਵਾਂ ਨੇ, ਬੱਕਰੀਆਂ, ਮੁਰਗੀਆਂ ਤੇ ਬਾਕੀ ਜੋ ਆਪਣੀ ਟ੍ਰੈਡੀਸ਼ਨਲ ਖੇਤੀ ਹੈ ਉਹਨੂੰ ਵੀ ਉਹ ਅਪਣਾ ਰਹੇ ਨੇ ਤੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ Harbhej Singh ਹੈ ਜੀ। ਮੈਂ ਕੋਟਲੀ ਸੱਕਿਆਂਵਾਲੀ ਦਾ ਰਹਿਣ ਵਾਲਾ ਅਤੇ Dairy farming ਦੇ ਨਾਲ ਖੇਤੀ ਦਾ ਧੰਦਾ ਕਰਦਾ ਹਾਂ। ਮੈਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਕਿ ਅਸੀਂ ਆਪਣੇ ਬਾਰੇ ਕੋਈ ਜਾਣਕਾਰੀ ਸਾਂਝੀ ਕਰ ਸਕੀਏ।
ਇਹ ਜਿਹੜਾ ਤੁਹਾਡਾ ਫਾਰਮ ਹੈ, ਇਸ ਵਿੱਚ ਕਿਹੜੀ ਕਿਹੜੀ ਤੁਸੀਂ ਖੇਤੀ ਕਰਦੇ ਹੋ?
ਅਸੀਂ ਵੇਖੋ ਜੀ, ਜਿਹੜੀ ਖੇਤੀਬਾੜੀ ਉਹ ਤਾਂ ਅਸੀਂ ਕਣਕ, ਝੋਨਾ, ਪੱਠੇ, ਪਸ਼ੂਆਂ ਲਈ ਚਾਰਾ ਔਰ ਗੰਨੇ ਦੀ ਵੀ ਖੇਤੀ ਕਰਦੇ ਹਾਂ, ਥੋੜ੍ਹੀ ਸਰ੍ਹੋਂ ਦੀ ਵੀ ਕਰਦੇ ਹਾਂ, ਥੋੜ੍ਹੀ ਹਲਦੀ ਦੀ ਵੀ ਕਰਦੇ ਹਾਂ। ਆਪਣੀ ਜ਼ਰੂਰਤ ਮੁਤਾਬਕ ਸਬਜ਼ੀਆਂ ਅਤੇ ਫਲ ਵੀ ਆਪਣੇ ਖਾਣ ਲਈ ਤਿਆਰ ਕਰਦੇ ਹਾਂ।
ਜਿਹੜਾ ਤੁਹਾਡਾ ਫਾਰਮ ਹੈ ਇਹ, ਇਸ ਵਿੱਚ ਕਿਹੜੇ ਕਿਹੜੇ ਤੁਸੀਂ ਮੱਝਾਂ, ਗਾਵਾਂ ਜਾਂ ਕਿਹੜੇ ਪਸ਼ੂ?
ਜਿਹੜੇ ਸਾਡਾ ਫਾਰਮ ਇਹਦੇ ਵਿੱਚ ਸਾਡੇ ਕੋਲ ਐਚ ਐਫ ਨਸਲ ਦੀਆਂ ਗਾਵਾਂ ਆ, ਮੋਹਰਾ ਨਸਲ ਦੀਆਂ ਮੱਝਾਂ ਆ ਅਤੇ ਬੀਟਲ ਨਸਲ ਦੀਆਂ ਬੱਕਰੀਆਂ ਆ ਅਤੇ ਆਰ ਆਈ ਦੀਆਂ ਥੋੜ੍ਹੀਆਂ ਮੁਰਗੀਆਂ ਵੀ ਰੱਖਦੇ ਹਾਂ, ਜਿਹੜੇ ਬੱਚੇ ਆਪਣੇ ਖਾਣ ਲਈ ਆਂਡੇ ਊਂਡੇ ਘਰੇਲੂ ਚੀਜ਼ਾਂ ਲਈ ਵਰਤੀਆਂ ਜਾ ਸਕਣ। ਡੇਅਰੀ ਜਿਹੜੀ ਆ ਉਹ ਅਸੀਂ ਥੋੜ੍ਹੇ ਜਿਹੇ ਵੱਡੇ ਪੱਧਰ 'ਤੇ ਕਰਦੇ ਹਾਂ, ਜਿਹਦੇ ਨਾਲ ਸਾਡੀ ਆਮਦਨ 'ਚ ਥੋੜ੍ਹਾ ਵਾਧਾ ਹੋ ਸਕੇ ਅਤੇ ਖੇਤੀਬਾੜੀ ਨਾਲ ਜੁੜ ਕੇ ਅਸੀਂ ਥੋੜ੍ਹਾ ਚੰਗਾ ਜੀਵਨ ਬਸਰ ਕਰ ਸਕੀਏ।
ਜਿਹੜੀ ਤੁਸੀਂ ਹੁਣ ਨਸਲਾਂ ਦੱਸੀਆਂ ਨੇ, ਚਾਹੇ ਉਹ ਐਚ ਐਫ ਨਸਲ ਹੋਵੇ, ਇਹਦਾ ਇਹਦੀਆਂ ਕੀ ਵਿਸ਼ੇਸ਼ਤਾ ਹੁੰਦੀਆਂ, ਚਾਹੇ ਉਹ ਦੇਸੀ ਨਸਲ ਨਾਲੋਂ ਜਾਂ ਉਂਝ ਜਿਹੜੀਆਂ ਨਸਲਾਂ ਚੱਲਦੀਆਂ?
ਹਾਂਜੀ, ਦੇਖੋ ਜੀ, ਜਿਹੜੀ ਜਿਹੜੀ ਐਚ ਐਫ ਨਸਲ ਹੈ, ਇੱਕ ਤਾਂ ਉਹਦੇ ਨਾਲੋਂ ਤਿਆਰ ਛੇਤੀ ਹੁੰਦੀ ਹੈ। ਦੋ ਸਾਲ ਦੀ, ਸਵਾ ਦੋ ਸਾਲ ਦੀ ਗਾਈ ਜਿਹੜੀ ਆ ਉਹ ਦੁੱਧ ਦੇਣ ਡੈ ਪੈਂਦੀ, ਸੂਹ ਪੈਂਦੀ ਹੈ। ਜਿਹੜੀਆਂ ਦੂਜੀਆਂ ਨਸਲਾਂ ਉਹ ਤਿੰਨ ਤਿੰਨ ਚਾਰ ਚਾਰ ਸਾਲ ਦੀਆਂ ਹੋ ਕੇ ਵੀ ਨਹੀਂ ਇਹਨਾਂ ਜਿੰਨਾ ਦੁੱਧ ਦੇ ਪਾਉਂਦੀਆਂ। ਫਿਰ ਇਹਨਾਂ ਦੀ ਦੁੱਧ ਦੀ ਜਿਹੜੀ ਮਾਤਰਾ ਉਹਨਾਂ ਨਾਲੋਂ ਜ਼ਿਆਦਾ ਆ। ਜੇ ਉਹ ਦਸ ਬਾਰਾਂ ਕਿੱਲੋ ਦਿੰਦੀ ਆ ਤਾਂ ਪੈਂਤੀ ਚਾਲੀ ਪੰਜਾਹ ਪੰਜਾਹ ਕਿੱਲੋ ਤੱਕ ਵੀ ਸਾਡੇ ਕੋਲ ਗਾਵਾਂ ਦੁੱਧ ਦਿੰਦੀਆਂ ਔਰ ਲੰਮਾ ਸਮਾਂ ਦਿੰਦੀਆਂ ਆ। ਇਹਨਾਂ ਨੂੰ ਡਰਾਈ ਕਰਨ ਲਈ ਸਾਨੂੰ ਵਿਸ਼ੇਸ਼ ਤੌਰ 'ਤੇ ਦੁੱਧ ਸੁਕਾਉਣ ਲਈ ਇਹਨਾਂ ਦਾ ਚਾਰਾ, ਫੀਡ ਵਗੈਰਾ ਘੱਟ ਕਰਨੀ ਪੈਂਦੀ। ਪਾਣੀ ਵੀ ਇਹਦੇ ਮਿੰਟ ਤੱਕ ਕੇ ਘੱਟ ਡਾਹੁਣਾ ਪੈਂਦਾ, ਜਿਹਦੇ ਨਾਲ ਇਹ ਦੁੱਧ ਸੁੱਕ ਜਾਣ ਅਤੇ ਅਗਲੇ ਸੂਏ ਲਈ ਤਿਆਰ ਹੋ ਜਾਣ। ਇਸੇ ਤਰ੍ਹਾਂ ਜਿਹੜੀਆਂ ਮੱਝਾਂ ਆ, ਜਿਹੜੀਆਂ ਮੋਹਰਾ ਨਸਲ ਆ, ਉਹ ਦੂਜੀਆਂ ਆਮ ਸਾਡੀ ਦੇਸੀ ਮ ਦੇਸੀ ਮੱਝ ਨਾਲੋਂ ਦੁੱਧ ਵੀ ਜ਼ਿਆਦਾ ਦਿੰਦੀ ਆ ਅਤੇ ਲੰਮਾ ਸਮਾਂ ਦਿੰਦੀ ਆ। ਬਾਕੀ ਇਹ ਆ ਜਿਹੜੇ ਅਸੀਂ ਇਹਨਾਂ ਨੂੰ ਆਪਣੀ ਬਰੀਡ ਤਿਆਰ ਕਰਦੇ ਹਾਂ, ਉਹਦੇ ਲਈ ਅਸੀਂ ਇਹ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਇਨਬਰੀਡਿੰਗ ਨਾ ਹੋਵੇ, ਆਪਣੇ ਫਾਰਮ 'ਚੋਂ ਅਸੀਂ ਮੇਲ ਨਾ ਤਿਆਰ ਕਰੀਏ ਬਾਹਰੋਂ ਲੈ ਕੇ। ਜਿਸ ਤਰ੍ਹਾਂ ਗਾਵਾਂ ਦੇ ਅਸੀਂ ਟੀਕੇ ਲੈ ਕੇ ਲਵਾਉਂਦੇ ਹਾਂ ਔਰ ਜਿਹੜੀਆਂ ਉਹ ਗਾਵਾਂ ਹੁੰਦੀਆਂ, ਜਿਹੜੀਆਂ ਉਹ ਵੱਛੀਆਂ ਹੁੰਦੀਆਂ, ਉਹਨਾਂ ਦਾ ਰਿਕਾਰਡ ਰੱਖਣਾ ਪੈਂਦਾ ਕਿ ਉਹ ਟੀਕੇ ਉਹਨਾਂ ਦੇ ਬਾਪ, ਜਿਹੜਾ ਉਹਨਾਂ ਦਾ ਬਾਪ ਹੈ, ਉਹਦਾ ਟੀਕਾ ਦੁਬਾਰਾ ਨਾ ਉਹਨਾਂ ਨੂੰ ਲੱਗ ਜਾਵੇ।
ਇਹ ਅੱਜ ਕੱਲ੍ਹ ਬਹੁਤ ਇੱਕ ਟੈਕਨੀਕਲੀ ਕੰਮ ਹੋ ਗਿਆ। ਮੱਝਾਂ ਦੀ ਵੀ ਨਸਲ ਦਾ ਐਵੇਂ ਹੀ ਆ, ਆਪਾਂ ਉਹਨਾਂ ਦੇ ਬਾਪ ਦਾ ਰਿਕਾਰਡ ਰੱਖਾਂਗੇ, ਉਹ ਬਾਪ ਜਿਹੜਾ ਉਹਦੀ ਮੱਝ ਮਾਂ ਨੇ ਕਿੰਨਾ ਦੁੱਧ ਦਿੱਤਾ, ਕਿੰਨਾ ਸਮਾਂ ਦਿੱਤਾ, ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਕਿਹਦੀ ਵੱਧ ਆ। ਬਾਕੀ ਵੇਖੋ, ਜਿਹੜਾ ਧੰਦਾ ਇਹ ਬੜਾ ਮਹਿੰਗਾ ਹੋ ਗਿਆ ਆ, ਇਹਦੇ 'ਚ ਬੜੀਆਂ ਬਿਮਾਰੀਆਂ ਆਉਂਦੀਆਂ ਆ ਪਸ਼ੂਆਂ 'ਤੇ। ਪਿੱਛੇ ਲੰਪੀ ਸਕਿਨ ਆ ਗਈ, ਇੱਕ ਮਟ ਮਸਟੈਟਸ ਦਾ ਰੋਗ ਬੜਾ ਵੱਡੇ ਪੱਧਰ 'ਤੇ ਇਹਨਾਂ ਦੇ ਮਾਰੂ ਆ ਉਹ, ਜਿਹੜਾ ਕਿ ਸਾਡੇ ਪਸ਼ੂਆਂ ਨੂੰ ਬਿਲਕੁਲ ਉਹ ਡੈੱਡ ਕਰਨ ਤੱਕ ਚਲੇ ਜਾਂਦਾ। ਜੀਂਦੇ ਹੁੰਦੇ ਪਰ ਸਾਡੇ ਕਿਸੇ ਕੰਮ ਦੇ ਨਹੀਂ ਰਹਿ ਜਾਂਦੇ। ਜਿਹੜੀਆਂ ਗਾਵਾਂ ਉਹਨਾਂ ਨੂੰ ਜਦੋਂ ਬਿਲਕੁਲ ਉਹ ਬੇਕਾਰ ਹੋ ਜਾਂਦੀ, ਉਹ ਅਸੀਂ ਵੇਚ ਵੀ ਨਹੀਂ ਪਾਉਂਦੇ। ਸਾਡਾ ਇੱਕ ਧਾਰਮਿਕ ਚਿੰਨ੍ਹ ਆ ਗਾਂ ਨੂੰ ਮੰਨਿਆ ਗਿਆ, ਜਿਹਦੇ ਕਰਕੇ ਉਹ ਉਹਦੀ ਸੇਲ ਵੀ ਨਹੀਂ ਹੁੰਦੀ। ਉਹ ਸਾਡਾ ਇੱਕ ਵੇਸਟ ਹੀ ਜਾਂਦਾ ਆ, ਉਹ ਐਵੇਂ ਸੜਕਾਂ 'ਤੇ ਵੱਜਦੀਆਂ ਫਿਰਦੀਆਂ, ਐਕਸੀਡੈਂਟ ਦਾ ਕਾਰਨ ਬਣਦੀਆਂ। ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਤੋਂ ਮੁਕਤ ਕਰਕੇ ਅਤੇ ਸਾਡੀ ਇਸ ਚੀਜ਼ ਨੂੰ ਬੀਫ ਦੇ ਵਿੱਚ ਵਰਤਣ ਦੀ ਆਗਿਆ ਦਿੱਤੀ ਜਾਵੇ। ਇਹ ਗਾਂ ਨੂੰ ਆਪਣੀ ਮਾਤਾ ਨਾ ਮੰਨਿਆ ਜਾਵੇ। ਚਲੋ ਗਊ ਦਾ ਅਸੀਂ ਸਤਿਕਾਰ ਕਰਦੇ ਹਾਂ, ਧਰਮ ਧਾਰਮਿਕ ਚਿੰਨ੍ਹ ਦਾ ਵੀ ਸਤਿਕਾਰ ਕਰਦੇ ਹਾਂ, ਪਰ ਜਿਹੜੀ ਹੁਣ ਇੱਕ ਵਿਦੇਸ਼ੀ ਗਊ ਹੋ ਗਈ, ਉਹਨੂੰ ਅਸੀਂ ਕਿਸ ਤਰ੍ਹਾਂ ਆਪਣੀ ਮਾਂ ਮੰਨ ਲਈਏ? ਮੇਮ ਨੂੰ ਕਿਸ ਤਰ੍ਹਾਂ ਇਹ ਕਹਿ ਦਾਂਗੇ ਇਹ ਸਿੱਖ ਆ? ਇਹ ਕਰਕੇ ਇਹਨੂੰ ਨਹੀਂ ਇਸ ਚੀਜ਼ 'ਚ ਇੰਟਰ ਕਰਨਾ ਚਾਹੀਦਾ।
ਇਹ ਜਿਹੜਾ ਤੁਸੀਂ ਇੱਕ ਇਨਬਰੀਡਿੰਗ ਦੀ ਗੱਲ ਕੀਤੀ ਹੈ ਕਿ ਅਸੀਂ ਆਪਣੇ ਫਾਰਮ ਤੋਂ ਕਿਆ ਨਾਮ ਹੈ ਬਰੀਡਿੰਗ ਗਾਵਾਂ ਦੀ ਕਰਾਉਂਦੇ, ਇਹ ਦੂਜੀ ਜਿਹੜਾ ਅਸੀਂ ਏ ਆਈ ਆ ਜਾਂ ਆਰਟੀਫਿਸ਼ਲ ਇਨਸੈਮੀਨੇਸ਼ਨ ਹੈ, ਉਹਦੇ ਨਾਲੋਂ ਕਿਵੇਂ ਫਰਕ ਹੈ ਇਹਦਾ?
ਹਾਂ, ਜਿਹੜੀਆਂ ਗਾਵਾਂ ਨਾ, ਉਹ ਤੇ ਅਸੀਂ ਟੀਕੇ ਹੀ ਲਵਾਉਣੇ ਆ ਉਹਨਾਂ ਨੂੰ, ਤੇ ਉਹ ਟੀਕੇ ਜਿਹੜੇ ਅਸੀਂ ਜਿਸ ਤਰ੍ਹਾਂ ਬਾਹਰ ਦੇ ਟੀਕੇ ਆ ਐਕਸਪੋਰਟ ਹੋ ਕੇ ਆਉਂਦੇ ਆ, ਉਹ ਵੀ ਲਵਾਉਣੇ ਆ। ਜਿਹੜੇ I P D F A ਨਾਲ ਵੀ ਅਟੈਚ ਆ, ਉਹਨਾਂ ਕੋਲ ਵੀ ਅਸੀਂ ਸੀਮਨ ਲੈਂਦੇ ਆ। ਔਰ ਜਿਹੜੇ ਸਾਡੇ ਵੈਟਰਨਰੀ ਸਰਜਨ ਆ, ਉਹ ਵੀ ਸਾਡੇ ਨਾਲ ਕਾਫੀ ਸਹਿਯੋਗ ਕਰਦੇ ਆ। ਕ੍ਰਿਸ਼ੀ ਵਿਗਿਆਨ ਵਾਲੇ ਸਾਡੇ ਕੇਂਦਰ ਵਾਲੇ ਜਿਹੜੇ, ਉਹਨਾਂ ਨਾਲ ਵੀ ਸਾਡਾ ਤਾਲਮੇਲ ਆ। ਉਹ ਸਾਨੂੰ ਚੰਗੇ ਚੰਗੇ ਬੀਜਾਂ ਦੀ ਜਾਗਰਤ ਕਰਾਉਂਦੇ ਆ, ਆਪਣੇ ਦੱਸਦੇ ਆ, ਜਿਹੜੇ ਉਹਨਾਂ ਦੇ ਸੈਮੀਨਾਰ ਲੱਗਦੇ ਆ, ਕਹਿੰਦੇ ਇੱਥੇ ਆਓ, ਇੱਥੇ ਤੁਸੀਂ ਲੈਕਚਰ ਸੁਣੋ, ਤੁਹਾਡੇ ਗਿਆਨ 'ਚ ਵਾਧਾ ਹੋਊਗਾ। ਬਾਕੀ ਅਸੀਂ ਖੇਤੀ ਮੁਤਲਕ ਲਿਟਰੇਚਰ ਵੀ ਮੰਗਾਉਣੇ ਆ। ਕਾਫੀ ਕੋਸ਼ਿਸ਼ਾਂ ਕਰਦੇ ਹਾਂ, ਲੇਕਿਨ ਕਿਸਾਨ ਦੀ ਹਾਲਤ ਜਿਹੜੀ ਆਰਥਿਕ ਪੱਧਰ 'ਤੇ ਆਣ ਕੇ ਐਡੀ ਵਧੀਆ ਨਹੀਂ ਬਣਦੀ। ਚਾਰ ਵਜੇ ਤੋਂ ਉੱਠ ਕੇ ਕੰਮ ਕਰਨ ਲੱਗੀਏ, ਦਸ ਵਜੇ ਰਾਤ ਨੂੰ ਵਿਹਲੇ ਹੋਈਏ, ਅਤੇ ਜੇ ਅਸੀਂ ਦਿਹਾੜੀ ਗਿਣੀਏ ਤਾਂ ਸਾਡੀ ਹਜ਼ਾਰ ਰੁਪਈਆ ਵੀ ਨਹੀਂ ਬਣਦੀ, ਜਦੋਂ ਕਿ ਸਾਡਾ ਇਹ ਇੱਕ ਬਹੁਤ ਸਖਤ ਮਿਹਨਤ ਭਰਿਆ ਕਿੱਤਾ ਅਤੇ ਸਾਨੂੰ ਇਹਦੀ ਜਿਹੜੀ ਆਮਦਨ ਆ ਥੋੜ੍ਹੀ ਹੈ। ਕਿਸਾਨ ਪੈਦਾ ਤਾਂ ਕਰ ਲੈਂਦਾ, ਬਹੁਤ ਪੈਦਾ ਕਰ ਦੂਗਾ ਚੀਜ਼ਾਂ, ਲੇਕਿਨ ਉਹਨੂੰ ਜਦੋਂ ਮੰਡੀ 'ਚ ਜਾਊਗਾ, ਮੰਡੀ ਵਾਲੇ ਆਪਣੀ ਮਰਜ਼ੀ ਦਾ ਭਾਅ ਲਾਉਂਦੇ ਆ। ਸਾਡੀਆਂ ਜਿਹੜੀਆਂ ਫਸਲਾਂ ਆ, ਸਾਡੀਆਂ ਜਿਹੜੀਆਂ ਪੈਦਾ ਕੀਤਾ ਚੀਜ਼ਾਂ ਆ, ਉਹਨਾਂ ਦੀ ਪੱਕੀ ਮਾਰਕੀਟ ਦੇ ਵਿੱਚ ਫੀ ਪ੍ਰਾਈਸ ਫਿਕਸ ਹੋਣੀ ਚਾਹੀਦੀ ਆ, ਕੀਮਤ ਪੱਕੀ ਹੋਣੀ ਚਾਹੀਦੀ ਆ ਵੀ ਇਹਦੋਂ ਘੱਟ ਤੁਹਾਡੀ ਚੀਜ਼ ਵਿਕੂਗੀ ਨਹੀਂ। ਜਿਹੜਾ ਸਾਡੀ ਲੁੱਟ ਆ ਉਹ ਹਟਣੀ ਚਾਹੀਦੀ ਹੈ। ਕਿਸਾਨ ਦਾ ਜਿਹੜਾ ਅੰਦੋਲਨ ਹੈ ਉਹ ਵੀ ਇਸੇ ਚੀਜ਼ 'ਤੇ ਸੀਗਾ। ਅੱਜ ਅਸੀਂ ਆਪ ਵੇਖੋ, ਜਿਸ ਤਰ੍ਹਾਂ ਅਸੀਂ ਦੋ ਭਾਈ ਖੇਤੀ ਕਰਦੇ ਹਾਂ, ਸਾਡੇ ਬੱਚੇ ਵੀ ਸਾਡੇ ਨਾਲ ਕਰਦੇ ਆ, ਅਸੀਂ ਕਿੰਨਿਆਂ ਲੋਕਾਂ ਨੂੰ ਨਾਲ ਹੋਰ ਲੈ ਕੇ ਰੁਜ਼ਗਾਰ ਦਿੰਦੇ ਹਾਂ, ਜਿਹੜੇ ਸਾਡੇ ਨਾਲ ਲੇਬਰ ਦਾ ਕੰਮ ਕਰਦੇ ਆ, ਜਿੰਨਾ ਕੋਲ ਅਸੀਂ ਫੀਡ ਲੈਂਦੇ ਹਾਂ, ਕਿਸੇ ਕੋਲ ਅਸੀਂ ਮੈਡੀਸਨ ਲੈਂਦੇ ਹਾਂ, ਕਿੰਨਿਆਂ ਲੋਕਾਂ ਦਾ ਸਾਡਾ ਸਰਕਲ ਹੈ ਜਿਹੜਾ ਚੱਲ ਰਿਹਾ। ਇਹ ਚੀਜ਼ ਨੂੰ ਜਿਹੜਾ ਅੱਜ ਸਾਡੇ ਕਾਰਪੋਰੇਟ ਖਤਮ ਕਰਨਾ ਚਾਹੁੰਦੇ, ਉਹ ਵੀ ਇੱਕ ਗਲਤ ਧਾਰਨਾ ਆ। ਸਰਕਾਰ ਲਈ ਬੜੀ ਵੱਡੀ ਮੁਸੀਬਤ ਬਣੂਗੀ। ਬੇਰੁਜ਼ਗਾਰੀ ਤਾਂ ਅੱਗੇ ਹੀ ਸਾਡੀ ਬਹੁਤ ਜ਼ਿਆਦੀ ਹੈ।
ਜੇ ਸਾਨੂੰ ਇਸ ਤਰ੍ਹਾਂ ਨਿਖੇੜਿਆ ਜਾਊਗਾ, ਉਹ ਸਾਡੀਆਂ ਜ਼ਮੀਨਾਂ ਦੇ ਦੂਜੇ ਧਾੜਵੀ ਕਬਜ਼ੇ ਕਰਨਗੇ। ਇੱਕ ਦੂਜੀ ਪ੍ਰੋਬਲਮ ਇਹ ਆ ਵੀ ਜਿਹੜੀ ਜੋਤਾਂ ਆ ਸਾਡੀਆਂ ਬਹੁਤ ਵੰਡੀਆਂ ਗਈਆਂ, ਛੋਟੀਆਂ ਹੋ ਗਈਆਂ ਆ। ਚਾਰ ਚਾਰ ਪੰਜ ਪੰਜ ਏਕੜ ਦਾ ਕਿਸਾਨ ਆ, ਜੇ ਉਹ ਇਕੱਲਾ ਹੀ ਸਿੱਧੀ ਫਸਲ ਬੀਜਣ 'ਤੇ ਨਿਰਭਰ ਕਰੂਗਾ ਤਾਂ ਉਹ ਨਹੀਂ ਗੁਜ਼ਾਰਾ ਕਰ ਸਕੂਗਾ। ਹਰ ਕਿਸਾਨ ਨੂੰ ਆਪਣੇ ਖਾਣ ਜੋਗੀ ਸਬਜ਼ੀ, ਤੇਲ ਔਰ ਔਰ ਚੀਜ਼ਾਂ ਜਿਹੜੀਆਂ ਥੋੜ੍ਹੇ ਬੂਟੇ ਲਾ ਕੇ ਫਰੂਟ, ਜਿਸ ਤਰ੍ਹਾਂ ਅਮਰੂਦ ਆ, ਜਾਮਨੂੰ ਆ, ਅੱਗੇ ਸਾਡੇ ਆਮ ਸੜਕਾਂ 'ਤੇ ਲੱਗੇ ਹੁੰਦੇ ਸੀ, ਬੱਚੇ ਵੀ ਖਾਂਦੇ ਸੀ, ਗਰੀਬ ਵੀ ਖਾਂਦੇ ਸੀ। ਉਹ ਚੀਜ਼ਾਂ ਜਿਹੜੀਆਂ ਸਾਡੇ ਤੋਂ ਲੋਪ ਹੋ ਰਹੀਆਂ, ਉਹਨਾਂ ਨੂੰ ਜਾਗਰਤ ਕਰਨਾ ਚਾਹੀਦਾ। ਜਿਹੜਾ ਸਾਡਾ ਵਿਕਾਸ ਆ ਉਹ ਇਹਨਾਂ ਚੀਜ਼ਾਂ ਨਾਲ ਹੀ ਜੁੜਿਆ ਆ। ਸਾਨੂੰ ਇਸ ਕਰਕੇ ਇਹਨਾਂ ਚੀਜ਼ਾਂ 'ਤੇ ਆਪਣੇ ਪੁਰਾਤਨ ਜਿਹੜੇ ਕੰਮ ਆ, ਜਿਹੜੀਆਂ ਸਾਡੇ ਪੁਰਾਤਨ ਦਰੱਖਤ ਆ, ਉਹ ਅਸੀਂ ਲਾਈਏ, ਜਿਹਦੇ ਨਾਲ ਸਾਡਾ ਵਾਤਾਵਰਨ ਸ਼ੁੱਧ ਰਹੇ, ਜਿਹਦੇ ਨਾਲ ਸਾਡੇ ਲੋਕ ਜਿਹੜੇ ਆ ਉਹ ਅੱਜ ਆਪਾਂ ਇੱਕ ਨਕਲੀ ਵਿਕਾਸ ਆ ਜਿਹਨੂੰ ਕਹਿ ਦਿੰਦੇ, ਧੜਾ ਧੜ ਵੱਢੀ ਜਾਂਦੇ ਆ ਵੀ ਇਹ ਫਸਲ ਦਾ ਨੁਕਸਾਨ ਕਰਦੇ ਆ, ਇਹ ਸ਼ੌਰਾ ਮਾਰਦੇ ਆ, ਉਹ ਕਰਦੇ ਆ, ਜਿਹਦੇ ਤੋਂ ਸਾਡਾ ਬਹੁਤ ਨੁਕਸਾਨ ਹੋ ਰਿਹਾ। ਵਾਤਾਵਰਨ 'ਚ ਤਬਦੀਲੀਆਂ ਆ ਰਹੀਆਂ, ਜਿਹਦੇ ਨਾਲ ਸਾਡੇ ਝਾੜ ਘੱਟ ਰਹੇ ਆ, ਜਿਹਦੇ ਨਾਲ ਸਾਡੇ ਪਸ਼ੂਆਂ ਦੇ ਰੱਖ ਰਖਾਅ 'ਤੇ ਅਸਰ ਪੈ ਰਿਹਾ। ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ, ਉਹ ਵੀ ਨਹੀਂ ਚੰਗੀ, ਬਹੁਤ ਜ਼ਿਆਦਾ ਔੜ ਲੱਗੀ ਉਹ ਵੀ ਨਹੀਂ ਚੰਗਾ। ਕਿਸਾਨ, ਕੁਝ ਸਾਡਾ ਸਮਾਜ, ਕੁਛ ਆਪਾਂ ਮਨੁੱਖ ਜਾਤੀ ਇਹਨਾਂ ਚੀਜ਼ਾਂ ਦੇ ਜ਼ਿੰਮੇਵਾਰ ਆ, ਜਿਹਦੇ ਤੋਂ ਆਪਾਂ ਉਹ ਆਪਣੇ ਥੋੜ੍ਹੇ ਭਲੇ ਲਈ ਜ਼ਿਆਦਾ ਨੁਕਸਾਨ ਕਰਦੇ ਹਾਂ। ਜਿਹੜੀਆਂ ਜਿਸ ਤਰ੍ਹਾਂ ਸਾਨੂੰ ਬੱਤੀ ਫਰੀ ਦੇ ਦਿੱਤੀ, ਉਹ ਆਪਾਂ ਵਾਧੂ ਪਾਣੀ ਕੱਢ ਕੱਢ ਕੇ ਸੁੱਟ ਦਿੱਤਾ ਧਰਤੀ ਦਾ ਥੱਲਿਓਂ। ਹੁਣ ਹੜ੍ਹ ਆਏ, ਸਾਡਾ ਪਾਣੀ ਰੁੜ ਗਿਆ। ਇਹ ਕਰਕੇ ਸਾਨੂੰ ਸੁਚੇਤ ਹੋਣਾ ਚਾਹੀਦਾ ਕਿ ਜਿਹੜਾ ਸਾਡਾ ਫਾਲਤੂ ਪਾਣੀ ਆ ਉਹਨੂੰ ਜ਼ਮੀਨ 'ਚ ਰੀਚਾਰਜ ਕੀਤਾ ਜਾਵੇ, ਜਿਹੜਾ ਜ਼ਿਆਦਾ ਨਾ ਕੱਢਿਆ ਜਾਵੇ। ਥੋੜ੍ਹਾ ਜਿਹਾ ਸਾਨੂੰ ਸੁਚੇਤ ਹੋ ਕੇ ਇਸ ਬਾਰੇ।
ਮੇਰਾ ਸਵਾਲ ਸੀ ਕਿ ਜਿਹੜੀ ਮੱਝਾਂ ਲਈ ਇਨਬਰੀਡਿੰਗ ਆ ਆਪਣੇ ਫਾਰਮ ਤੋਂ, ਤੁਸੀਂ ਆਪਣੇ ਫਾਰਮ 'ਚ ਇਨਬਰੀਡਿੰਗ ਆਪਣੇ ਫਾਰਮ ਤੋਂ ਤੋਂ ਹੀ ਕਰਦੇ ਹੋ, ਇਹਦਾ ਡਾਕਟਰੀ ਟੀਕੇ ਨਾਲੋਂ ਕੀ ਲਾਹੇਮੰਦ ਹੈ ਜਾਂ ਫ- ਫਰਕ ਹੈ?
ਦੇਖੋ, ਪਤਾ ਕੀ ਆ, ਜਿਹੜੀਆਂ ਮੱਝਾਂ ਨਾ ਇੱਕ ਅਜੇ ਉਹ ਚੀਜ਼ ਨੂੰ ਜਿਹੜੇ ਮਨਸੂਈ ਗਰਭ ਨੂੰ ਨਹੀਂ ਜ਼ਿਆਦਾ ਮਨਜ਼ੂਰ ਕਰਦੀਆਂ। ਚਲੋ ਟੀਕੇ ਲਾਉਂਦੇ ਆ, ਮੱਝਾਂ ਦੇ ਵੀ ਟੀਕੇ ਚੱਲਦੇ ਆ, ਲਗਾਉਂਦੇ ਆ, ਠਹਿਰਦੀਆਂ ਵੀ ਆ, ਪਰ ਉਹ ਇੰਨਾ ਜ਼ਿਆਦਾ ਰਿਜ਼ਲਟ ਨਹੀਂ ਮਿਲਦਾ ਜਿਹੜਾ ਕਿ ਸਾਨੂੰ ਸਿੱਧਾ ਮੇਲ ਨਾਲ ਮਿਲਦਾ ਆ। ਅਸੀਂ ਮੇਲ ਜਿਹੜਾ ਉਹ ਬਾਹਰੋਂ ਲੈਂਦੇ ਹਾਂ ਅਤੇ ਵੀ ਜਿਹੜੀ ਹੁੰਦੀ ਆ ਫੀਮੇਲ ਉਹ ਸਾਡੀ ਆਪਣੀਆਂ ਤਿਆਰ ਕਰਦੇ ਆ। ਜਦੋਂ ਆਪਾਂ ਮੇਲ ਵਿੱਚੋਂ ਤਿਆਰ ਕਰਾਂਗੇ, ਉਹ ਸਾਡੀ ਬਰੀਡ ਦੇ ਉੱਤੇ ਮਾੜਾ ਅਸਰ ਪਾਊਗਾ। ਹਾਂ, ਸਾਡਾ ਮੇਲ ਜਿਹੜਾ ਕੋਈ ਦੂਸਰੇ ਫਾਰਮ ਵਾਲਾ ਲੈ ਜੇ, ਦੂਸਰੇ ਫਾਰਮ ਵਾਲਾ ਮੇਲ ਆਪਾਂ ਲੈ ਲਈਏ, ਉਹਦੇ ਨਾਲ ਭਲਾ ਹੋ ਸਕਦਾ। ਲੇਕਿਨ ਜੇ ਆਪਾਂ ਆਪਣੇ ਫਾਰਮ 'ਚੋਂ ਹੀ ਮੇਲ ਤਿਆਰ ਕਰਕੇ ਵਿੱਚ ਵਰਤਾਂਗੇ, ਉਹ ਸਾਡਾ ਨੁਕਸਾਨ ਕਰੂਗਾ। ਇਨਬਰੀਡਿੰਗ ਹੋ ਕੇ ਸਾਡੀ ਕੁਆਲਿਟੀ ਜਿਹੜੀ ਆ, ਬੱਚਿਆਂ ਦੀ ਨਸਲ ਜਿਹੜੀ ਆ, ਉਹ ਡਾਊਨ ਜਾਊਗੀ, ਅਪ ਨਹੀਂ ਜਾਊਗੀ। ਵੇਖੋ, ਜਿਹੜੀਆਂ ਮੱਝਾਂ ਦਾ ਹੁਣ ਇਸ ਵੇਲੇ ਸਾਡੇ ਕੋਲ ਵੀਹ ਵੀਹ ਲੀਟਰ ਵਾਲੀਆਂ ਵੀ ਮੱਝਾਂ ਹੈਗੀਆਂ, ਜਿੰਨਾ ਚਿਰ ਮੱਝ ਪੰਦਰਾਂ ਸੋਲਾਂ ਲੀਟਰ ਤੋਂ ਉੱਪਰ ਦੁੱਧ ਨਹੀਂ ਦਿੰਦੀ, ਵਾਰਾ ਹੀ ਨਹੀਂ ਖਾ ਸਕਦੀ। ਵੇਖੋ, ਦਵਾਈਆਂ ਬਹੁਤ ਮਹਿੰਗੀਆਂ ਆ, ਚਾਰਾ ਮਹਿੰਗਾ ਆ, ਸੀਡ ਦੇ ਬੀਜ ਜਿਹੜੇ ਆ ਉਹ ਵੀ ਮਹਿੰਗੇ ਆ। ਇਹ ਸਾਰਿਆਂ ਕਿਸੇ ਨੂੰ ਕੰਟਰੋਲ ਕਰਨ ਲਈ ਸਾਨੂੰ ਆਪਣੀ ਆਊਟਪੁੱਟ ਹੀ ਵਧਾਉਣੀ ਪਊਗੀ। ਕਿਸੇ ਨਾ ਕਿਸੇ ਤਰੀਕੇ ਆਪਾਂ ਇਹਨਾਂ ਖਰਚਿਆਂ ਨੂੰ ਬੈਲੈਂਸ ਕਰਨ ਵਾਸਤੇ ਜਿਹੜੀ ਸਾਡੀ ਪੈਦਾ ਕਰਨ ਦੀ ਚੀਜ਼ਾਂ ਪੈਦਾ ਕਰਨ ਵਾਲੀ ਜਿਹੜੀ ਆ, ਉਹ ਸਾਨੂੰ ਚੰਗੀਆਂ ਨਸਲਾਂ ਤੋਂ, ਚੰਗਿਆਂ ਬੀਜਾਂ ਤੋਂ ਹੀ ਵੱਧ ਸਕਦੀ ਹੈ।
ਇੱਕ ਤੁਸੀਂ ਗੱਲ ਕੀਤੀ ਕਿ ਟੈਕਨੀਕਲ ਡਾਟਾ ਜਾਂ ਡਾਟਾ ਇਕੱਠਾ ਕਰਨਾ, ਇਹ ਤੁਸੀਂ ਆਪਣੇ ਫਾਰਮ 'ਚ ਕਿਵੇਂ ਕਰਦੇ ਹੋ? ਜੋ ਡਾਟਾ ਤੁਸੀਂ ਸਾਂਭ ਕੇ ਰੱਖਦੇ ਹੋ, ਚਾਹੇ ਉਹ ਮੇਲ ਦਾ ਹੋਵੇ, ਫੀਮੇਲ ਦਾ ਹੋਵੇ ਜਾਂ ਉਹਨਾਂ ਦੇ ਉਹਨਾਂ ਦੀ ਉਤਪਾਦਨ ਦਾ।
ਉਹ ਦੇਖੋ, ਅਸੀਂ ਜਿਸ ਤਰ੍ਹਾਂ ਇੱਕ ਸਾਲ 'ਚ ਇੱਕੇ ਸਾਲ ਇੱਕੇ ਸਾਲ ਦੇ ਟੀਕੇ ਲਗਾਉਣੇ ਆ, ਇੱਕੋ ਹੀ ਮੇਲ ਦਾ ਜਿਹੜਾ ਉਹਨੂੰ ਵਰਤਣਾ, ਉਹ ਮੇਲ ਜਿਹੜਾ ਉਹ ਅਸੀਂ ਦੇਖ ਲੈਣਾ ਵੀ ਇਹ ਸਾਲ ਵਾਲਾ, ਜਿਸ ਤਰ੍ਹਾਂ ਉੱਨੀ ਸੌ ਪੱ ਦੋ ਹਜ਼ਾਰ ਪੱਚੀ 'ਚ ਗਾਵਾਂ ਨੂੰ ਅਸੀਂ ਐਸ ਮੇਲ ਦੇ ਟੀਕੇ ਲੱਗੇ ਆ, ਉਹਦਾ ਅਸੀਂ ਆਪਣੇ ਕੋਲ ਰਿਕਾਰਡ ਰੱਖਣਾ ਔਰ ਉਹਦੀ ਰਜਿਸਟ੍ਰੇਸ਼ਨ ਹੈ ਡਾਕਟਰ ਸਾਹਿਬ ਕੋਲ ਵੀ ਔਰ ਸਾਡੇ ਵੀ। ਉਹ ਇੱਕ ਨੰਬਰ ਪਾ ਕੇ ਜਾਂਦੇ ਆ ਕੰਨ 'ਚ, ਜਿਹਦੇ ਨਾਲ ਉਹਦੇ ਉੱਤੇ ਤੇ ਬਾਪ ਦਾ ਨਾਂ ਲਿਖਿਆ ਹੁੰਦਾ ਔਰ ਅਸੀਂ ਉਹਦਾ ਧਿਆਨ ਰੱਖਣਾ ਵੀ ਇਹ ਬੱਚੇ ਜਿਹੜੇ ਇਸ ਸਾਨ ਦੇ ਸੀਗੇ, ਦੁਬਾਰਾ ਇਹਨਾਂ ਨੂੰ ਉਹਦਾ ਟੀਕਾ ਨਾ ਲੱਗ।
ਹੂੰ।
ਇਹ ਇੱਕ ਰਿਕਾਰਡ ਰੱਖਣਾ ਪਊਗਾ ਸਾਨੂੰ। ਅੱਜ ਕੱਲ੍ਹ ਲੋਕੀ ਕੰਪਿਊਟਰ 'ਚ ਰੱਖ ਲੈਂਦੇ ਆ ਜਾਂ ਆਪਾਂ ਪੰਜਾਬੀ ਜਿਸ ਤਰ੍ਹਾਂ ਪਹਿਲੇ ਆਪਣੇ ਰਜਿਸਟਰ 'ਤੇ ਲਿਖ ਲੈਂਦੇ ਹਾਂ ਵੀ ਆਹ ਗਾਵਾਂ ਜਿਹੜੀਆਂ ਉਹਨਾਂ ਦੇ ਆਪਣੇ ਆਰਟੀਫਿਸ਼ਲ ਨਾਂ ਰੱਖ ਕੇ, ਜਿਸ ਤਰ੍ਹਾਂ ਵੀ ਕੋਈ ਆਪਾਂ ਉਹਦਾ ਨੰਬਰਿੰਗ ਕਰਕੇ ਇੱਕ ਦੋ ਚਾਰ ਪੰਜ ਵਾਲੀ, ਉਹਨਾਂ ਦਾ ਰਿਕਾਰਡ ਸਾਨੂੰ ਰੱਖਣਾ ਬਹੁਤ ਜ਼ਰੂਰੀ ਆ। ਜੇ ਆਪਾਂ ਨਾ ਰੱਖਾਂਗੇ, ਉਹ ਸਾਡੀ ਜਿਹੜੀ ਬਰੀਡ ਆ ਥੱਲੇ ਜਾਊਗੀ, ਉੱਪਰ ਨਹੀਂ ਜਾਊਗੀ।
ਤੁਹਾਡਾ ਪਰਿਵਾਰ ਨੇ, ਚਾਹੇ ਭਰਾ ਨੇ, ਉਹ ਵੀ ਤੁਹਾਡੇ ਨਾਲ ਇਹ ਖੇਤੀ ਵਿੱਚ ਹੱਥ ਵਟਾਉਂਦੇ ਨੇ?
ਦੇਖੋ ਜੀ, ਵੇਖੋ ਪਤਾ ਕੀ ਆ, ਮੇਰੇ ਦੋ ਬੇਟੇ ਆ, ਮੇਰੇ ਤੋਂ ਛੋਟਾ ਬ੍ਰਦਰ ਜਿਹੜਾ ਉਹਦੀ ਬੇਟੀ ਆ ਔਰ ਮੇਰੇ ਦੋਵਾਂ ਬੇਟਿਆਂ ਨੇ, ਇੱਕ ਨੇ ਵੱਡੇ ਨੇ ਬੀ ਐਸ ਸੀ ਇਕਨੋਮਿਕਸ ਕੀਤੀ ਆ, ਨਾਲ ਐਮ ਏ ਇੰਗਲਿਸ਼ ਅਤੇ ਨਾਲ ਬੀ ਐਡ ਕੀਤੀ ਆ ਔਰ ਜੋਬ ਨਾ ਮਿਲਣ ਕਰਕੇ ਦਸ ਪੰਦਰਾਂ ਹਜ਼ਾਰ ਦੀ ਜੋਬ ਮਿਲਦੀ ਹੈ, ਜਿਹਦੇ ਨਾਲ ਆਪਾਂ ਨਹੀਂ ਮੇਨਟੇਨ ਕਰ, ਅਸੀਂ ਫਿਰ ਉਸ ਚੀਜ਼ ਨਾਲੋਂ ਆਪਣੇ ਕਿੱਤੇ ਨੂੰ ਹੀ ਅਪਣਾ ਲਿਆ।
ਉਹ ਕੌਣ ਕਿਸਾਨ ਨੇ ਜੀ?
ਬੇਟੀ ਸਾਡੀ ਨੇ ਐਮ ਐਸ ਸੀ ਐਗਰੀਕਲਚਰ ਦੀ ਕੀਤੀ ਆ, ਪਲਾਂਟ ਪੈਥੋਲੋਜੀ ਦੀ ਔਰ ਬੀ ਐਸ ਸੀ ਕੀਤੀ ਆ। ਉਹ ਵੀ ਸਾਨੂੰ ਸਹਿਯੋਗ ਦਿੰਦੀ ਹੈ, ਸਾਨੂੰ ਜਾਗਰਤ ਕਰਦੀ ਆ, ਫਸਲਾਂ ਬਾਰੇ ਦੱਸਦੀ ਆ। ਅਤੇ ਵੇਖੋ, ਅਸੀਂ ਆਪਣੇ ਜੋਗਾ ਜਿਸ ਤਰ੍ਹਾਂ ਭਿੰਨ ਭਿੰਨ ਫਸਲਾਂ ਤਿਆਰ ਕਰਕੇ ਉਹ ਤੋਂ ਆਪਣੇ ਘਰੇਲੂ ਵਰਤੋਂ ਲਈ ਵੀ ਰੱਖਦੇ, ਥੋੜ੍ਹੀ ਬਹੁਤੀ ਵੇਚ ਵੀ ਲੈਂਦੇ। ਜਿਹੜਾ ਸਾਡਾ ਦੁੱਧ ਆ, ਉਹਨੂੰ ਅਸੀਂ ਸ਼ਹਿਰ ਵੀ ਉਹਦੀ ਸੇਲ ਕਰਦੇ ਹਾਂ ਔਰ ਵੇਰਕੇ ਨੂੰ ਵੀ ਪਾਉਂਦੇ ਹਾਂ। ਦੋਵੇਂ ਜਗ੍ਹਾ 'ਤੇ ਵੇਚਦੇ ਹਾਂ। ਕੁਝ ਹਲਵਾਈਆਂ ਨੂੰ ਦਿੰਦੇ ਹਾਂ, ਕੁਝ ਵੇਰਕੇ ਨੂੰ ਦਿੰਦੇ ਹਾਂ। ਹਾਂ, ਕੁਛ ਸਾਡੇ ਜਿਹੜੇ ਭਰਾ ਸਾਡੇ ਤੋਂ ਵੀ ਜ਼ਿਆਦਾ ਸੋਚ ਵਾਲੇ ਆ, ਉਹਦੇ ਤੋਂ ਜਿਸ ਤਰ੍ਹਾਂ ਖੋਆ ਮਾਰ ਕੇ ਬਰਫੀ ਤਿਆਰ ਕਰਕੇ ਵੇਚਦੇ ਆ। ਜਿੰਨਾ ਚਿਰ ਆਪਾਂ ਆਪਣੀ ਚੀਜ਼ ਨੂੰ ਸਰ੍ਹੋਂ ਤੋਂ ਤੇਲ ਕੱਢ ਕੇ ਵੇਚਾਂਗੇ, ਦੁੱਧ ਤੋਂ ਖੋਆ ਬਣਾ ਕੇ ਬਰਫੀ ਵੇਚਾਂਗੇ, ਫੇਰ ਹੀ ਸਾਡੀ ਆਮਦਨ ਜ਼ਿਆਦਾ ਬਣੇ।
ਭਾਵ ਕਿ ਨਵੀਂ ਪੀੜ੍ਹੀ ਦਾ ਵੀ, ਤੁਹਾਡੇ ਜਿਹੇ ਬੱਚੇ ਹੁਣ, ਉਹਨਾਂ ਦਾ ਮਤਲਬ ਡਾਟਾ ਇਕੱਠਾ ਕਰਨ 'ਚ ਜਾਂ ਇਸ ਨੂੰ ਅਪਣਾਉਣ 'ਚ ਯੋਗਦਾਨ ਰਹਿੰਦਾ।
ਬਹੁਤ ਯੋਗਦਾਨ ਆ। ਬੇਟੇ ਜਿਹੜੇ ਉਹੀ ਇੱਕ ਬੇਟਾ ਜਿਹੜਾ ਪੂਰਾ ਧਿਆਨ ਇਸੇ ਚੀਜ਼ 'ਤੇ ਰੱਖਦਾ ਅਤੇ ਇੱਕ ਜਿਹੜਾ ਜਿਹੜਾ ਅਸੀਂ ਦੁੱਧ ਦੱਧ ਪੈਦਾ ਕਰਦੇ ਉਹਨੂੰ ਵੇਚਣ 'ਤੇ ਧਿਆਨ ਦਿੰਦਾ, ਇੱਕ ਜਿਹੜਾ ਬਰੀਡ 'ਤੇ ਇਹਨਾਂ ਬੱਚਿਆਂ ਦਾ ਸਾਰਿਆਂ ਦਾ ਰਿਕਾਰਡ ਉਹ ਰੱਖਦਾ, ਉਹ ਆਪਣੇ ਫੋਨ 'ਚ ਇਹਨਾਂ ਦਾ ਡਾਟਾ ਇਕੱਠਾ ਕਰ ਲੈਂਦਾ।
ਇੱਕ ਜਿਹੜੇ ਤੁਹਾਡੇ ਫਾਰਮ 'ਚ ਇੰਨੇ ਜੋ ਮੱਝਾਂ ਨੇ ਜਾਂ ਮੁਰਗੀਆਂ ਨੇ, ਬੱਕਰੀਆਂ ਨੇ, ਇਹਨਾਂ ਦੀ ਰੂੜੀ ਦਾ ਮਤਲਬ ਆਮ ਜਿਹੜੀ ਸਾਡੀ ਖੇਤਾਂ ਵਿੱਚ ਉਹ ਕੀ ਫਾਇਦਾ ਹੁੰਦਾ ਇਹਦਾ?
ਜਿਹੜੀ ਇਹਦੀ ਗੋਹਾ, ਜਿਸ ਤਰ੍ਹਾਂ ਮੱਝਾਂ ਦਾ, ਗਾਵਾਂ ਦਾ ਗੋਹਾ ਆ, ਕੁੱਕੜੀਆਂ ਦੀਆਂ ਵਿੱਠਾਂ ਆ, ਉਹ ਇੱਕ ਜੀਵਕ ਖਾਦ ਬਣਦੀ ਆ ਜਿਹੜੀ ਚੰਗੀ ਆ। ਉਹਨੂੰ ਅਸੀਂ ਇਕੱਠੀ ਕਰ ਲੈਂਦੇ ਹਾਂ ਟੋਇਆਂ 'ਚ, ਖੱਡਿਆਂ 'ਚ। ਫਿਰ ਅਸੀਂ ਸਾਲ ਬਾਅਦ ਜਿੰਨੀ ਕੁ ਸਾਡੀ ਆਪਣੀ ਜ਼ਮੀਨ 'ਚ ਪੈਂਦੀ ਪਾ ਲੈਂਦੇ, ਬਾਕੀ ਅਸੀਂ ਸੇਲ ਕਰ ਲੈਂਦੇ ਹਾਂ। ਉਹ ਲੈ ਜਾਂਦੇ ਦੂਜੇ ਫਾਰਮਾਂ ਵਾਲੇ ਵੀ ਖਰੀਦ ਲੈਂਦੇ ਆ। ਥੋੜ੍ਹਾ ਬਹੁਤਾ ਜਿਹੜੀ ਸਾਡੀ ਲੇਬਰ ਲੱਗਦੀ ਉਹ 'ਚ ਸਾਡੀ ਉਹ ਮਦਦ ਹੋ ਜਾਂਦੀ।
ਅਤੇ ਕੈਮੀਕਲ ਵਰਤਣ 'ਚ ਵੀ ਕੈਮੀਕਲ ਨਾ ਵਰਤਣੇ ਪੈਣ, ਇਹਦੇ ਲਈ ਵੀ ਸਹਾਇਕ ਹੋ ਜਾਂਦੀ ਹੈ।
ਹਾਂ, ਠੀਕ ਆ, ਲੇਕਿਨ ਜ਼ਰੂਰਤ ਪੈਂਦੀ ਆ ਉਹ ਵੀ ਚੀਜ਼ ਜਿਹੜੀਆਂ ਆਪਣੀਆਂ ਫਰਟੀਲਾਈਜ਼ਰ ਖਾਦਾਂ ਦਵਾਈਆਂ ਵਰਤਣੀਆਂ ਪੈਂਦੀਆਂ, ਕਿਉਂਕਿ ਕਈ ਕੀੜੇ ਮਕੌੜੇ ਇਹੋ ਜਿਹੜੇ ਨਹੀਂ ਇਹਦੇ ਨਾਲ ਮਰਦੇ, ਇਸ ਕਰਕੇ। ਪਰ ਇਹ ਆ ਕੋਸ਼ਿਸ਼ ਕਰੋ ਕਿ ਘੱਟ ਵਰਤੀਆਂ ਜਾਣ, ਆਪਣੀ ਰੂੜੀ ਰਾੜੀ ਤੋਂ ਕੋਈ ਫਾਇਦਾ ਲਿਆ ਜਾਵੇ।
ਇੱਕ ਜਿਹੜਾ ਉਤਪਾਦਨ ਹੈ, ਇਹਨੂੰ ਕਿ ਤੁਸੀਂ ਕਿੱਥੇ ਵੇਚਦੇ ਹੋ? ਆਪਣੇ ਫਾਰਮ ਦਾ ਜਿਹੜਾ ਉਤਪਾਦਨ ਹੈ, ਚਾਹੇ ਉਹ ਦੁੱਧ ਦਾ ਹੋਵੇ, ਚਾਹੇ ਜਿਹੜਾ ਤੁਸੀਂ ਪ੍ਰੋਡਕਟ ਬਣਾਉਂਦੇ ਹੋ।
ਨਹੀਂ, amritsar ਸਾਡੇ ਲਾਗੇ ਸ਼ਹਿਰ ਜਿਹੜਾ ਉੱਥੇ ਵੇਚਦੇ ਆ, ਮਾਰਕੀਟ 'ਚ ਜਾ ਕੇ ਮੰ ਉੱਥੇ ਜਿਹੜੀਆਂ ਸਾਡੇ ਕੋਲ ਕੋਈ ਸਾਡਾ ਫਰੈਂਡ ਸਰਕਲ ਬਣਿਆ, ਜਿਸ ਤਰ੍ਹਾਂ ਕੋਈ ਸਾਡੇ ਗਾਹਕ ਬਣਿਆ ਜਿਹੜਾ ਅਸੀਂ ਆਪਣੇ ਦੁੱਧ ਤੋਂ ਥੋੜ੍ਹਾ ਗਾਂ ਦਾ ਘਿਓ ਤਿਆਰ ਕਰਦੇ ਹਾਂ, ਉਹ ਵੀ ਸਾਡੇ ਕੋਲ ਪੱਕੇ ਗਾਹਕ ਆ। ਕੋਈ ਜਿਸ ਤਰ੍ਹਾਂ ਹਾਂ ਇਕਰਾ ਲੈਂਦਾ, ਉਹਨੂੰ ਉਹਦਾ ਚੰਗੀ ਚੀਜ਼ ਲੱਗਦੀ ਉਹ ਲੈਂਦਾ। ਕੁਆਲਿਟੀ ਵਿਕਣੀ ਆ, ਅੱਛੀ ਕੁਆਲਿਟੀ ਦਿਓਗੇ ਤੁਹਾਡਾ ਗਾਹਕ ਹੈ, ਜੇ ਤੁਸੀਂ ਮਿਲਾਵਟਾਂ ਕਰੋਗੇ ਤਾਂ ਫਿਰ ਕਿੱਥੋਂ ਵਿਕੇਗੀ?
ਅਤੇ ਸਿੱਧੀ ਚੀਜ਼ ਵੇਚਣ ਨਾਲੋਂ ਜਿਹੜਾ ਤੁਸੀਂ ਪ੍ਰੋਡਕਟ ਆਪਣਾ ਫਾਰਮ ਵਿੱਚ ਆਪਣੇ ਪ੍ਰੋਡਕਟ ਬਣਾਉਂਦੇ ਹੋ, ਉਹਦੀ ਪੈਕੇਜਿੰਗ ਕਰਦੇ ਹੋ, ਚਾਹੇ ਐਂਡ ਪ੍ਰੋਡਕਟ ਬਣਾਉਂਦੇ ਹੋ, ਇਹਦਾ ਕੀ ਫਾਇਦਾ ਇਸ?
ਜੇ ਆਪਾਂ ਸਿੱਧੀ ਚੀਜ਼ ਹੁਣ ਦੁੱਧ ਹੀ ਇਕੱਲਾ ਵੇਚ ਆਵਾਂਗੇ ਉਹਦੇ ਪੈਸੇ ਥੋੜ੍ਹੇ ਬਣਨਗੇ। ਜੇ ਦੁੱਧ ਤੋਂ ਅਸੀਂ ਕਿਸ ਤਰ੍ਹਾਂ ਹੁਣ ਮੱਝ ਦੇ ਦੁੱਧ ਦੀ ਉੱਥੇ ਅਸੀਂ ਕਰ ਲਈ ਪੰਜ ਫੈਟ ਦੇਣੀ ਆ, ਸਾਡੀ ਮੱਝ ਦੀ ਅੱਠ ਫੈਟ ਆ, ਉਹਨੂੰ ਅਸੀਂ ਘੱਟ ਕਰਾਂਗੇ। ਉਹ ਜਿਹੜਾ ਅਸੀਂ ਵਿੱਚੋਂ ਕਰੀਮ ਕੱਢਾਂਗੇ ਉਹਦਾ ਅਸੀਂ ਮੱਖਣ ਬਣਾਵਾਂਗੇ, ਮੱਖਣ ਵੱਖਰਾ ਜੇ ਵਿਕੂਗਾ ਵੇਚ ਲਾਂਗੇ, ਨਹੀਂ ਮੱਖਣ ਵਿਕਦਾ ਉਹਨੂੰ ਘਿਓ ਤਿਆਰ ਕਰਕੇ ਵੇਚ ਲਾਂਗੇ, ਉਹ ਸਾਡੀ ਆਮਦਨ 'ਚ ਵਾਧਾ ਕਰੂਗਾ। ਅਸੀਂ ਜੋ ਕਿਸੇ ਨਾਲ ਕਰ ਲਿਆ ਉਹ ਵੀ ਦੇ ਲਿਆ, ਜਿਹੜਾ ਸਾਡਾ ਫਾਲਤੂ ਹੀ ਅਸੀਂ ਉਹਨੂੰ ਆਪਣੇ ਨੂੰ ਕੱਢ ਲਿਆ।
ਅਤੇ ਕਿੰਨੀ ਕੁ ਆਮਦਨ ਇਸ ਚੀਜ਼ ਤੋਂ ਹੋ ਜਾਂਦੀ ਹੈ, ਚਾਹੇ ਉਹ ਸਿੱਧੀ ਕੋਈ ਬਿਜਾਈ ਕਰਨੀ ਹੋਵੇ ਜਾਂ integrated farming ਜਿਹਦੇ ਵਿੱਚ ਤੁਸੀਂ?
ਫਰਕ ਤਾਂ ਪੈਂਦਾ ਹੀ ਆ, ਸਿੱਧੀ ਚੀਜ਼ ਵੇਚਣ ਨਾਲ ਜਾਂ ਪ੍ਰੋਡਕਟ ਬਣਾ ਕੇ ਵੇਚਣ ਨਾਲ ਫਰਕ ਤਾਂ ਪੈਂਦਾ ਆ, ਆਮਦਨ 'ਚ ਤਾਂ ਵਾਧਾ ਹੁੰਦਾ ਹੀ ਆ।
ਅਤੇ ਆਮਦਨ ਦਾ ਤੁਹਾਡਾ ਮੁੱਖ ਸਰੋਤ ਕੀ ਹੈ?
ਇਹੀ ਜਿਹੜਾ ਅਸੀਂ ਕਰ ਰਹੇ, ਇਹੀ ਸਾਡਾ ਮੁੱਖ ਸਰੋਤ ਆ।
ਨਹੀਂ, ਡੈਰੀ ਜਾਂ ਫਿਰ ਜਿਹੜੇ ਆਪਣਾ ਡੈਰੀ ਨਾਲੋਂ ਮਤਲਬ ਜਿਹੜੀ।
ਮੁੱਖ ਧੰਦਾ ਤਾਂ ਸਾਡਾ ਡੇਅਰੀ ਆ, ਔਰ ਜਿਹੜਾ ਸਾਡੇ ਕੋਲ ਆਪਣੀ ਜ਼ਮੀਨ ਆ ਥੋੜ੍ਹੀ ਬਹੁਤੀ ਅਸੀਂ ਰੈਂਟ 'ਤੇ ਡੀਲ 'ਤੇ ਵੀ ਲੈਂਦੇ ਹਾਂ, ਉਹਦੇ ਤੋਂ ਜਿਹੜਾ ਸਾਡੇ ਕੋਲ ਟਾਈਮ ਬਚਦਾ, ਜਿਸ ਤਰ੍ਹਾਂ ਮੱਕੀ ਤਿਆਰ ਕਰਕੇ ਮਗਰ ਸਾਡੇ ਕੋਲ ਸਮਾਂ ਬਚਿਆ, ਉਹਦੇ 'ਚ ਅਸੀਂ ਝੋਨਾ ਲਾ ਲਿਆ, ਜਿਹੜਾ ਰਾਈਸ ਝੋਨਾ ਰਾਈਸ ਤਿਆਰ ਹੋਏ ਉਹ ਵੇਚ ਲਏ।
ਉਹ ਜਿਹੜਾ ਦੋ ਚਾਰ ਮਹੀਨੇ ਦਾ ਸਮਾਂ ਸੀ ਉਹ ਸਾਡਾ ਕਵਰ ਹੋ ਗਿਆ, ਉਹ ਸਾਡੀ ਆਮਦਨ 'ਚ ਵਾਧਾ ਕਰੂਗਾ ਥੋੜ੍ਹਾ ਬਹੁਤਾ। ਜਿਸ ਤਰ੍ਹਾਂ ਅਸੀਂ ਪੱਠੇ ਬੀਜੇ, ਬਰਸੀਨ ਬੀਜਿਆ, ਮਗਰਲੀ ਕਟਾਈ ਜਿਹੜੀ ਪੰਜਵੀਂ ਅਸੀਂ ਨਹੀਂ ਕੀਤੀ।
ਇੱਕ ਮੱਝਾਂ ਦੀ ਤੁਸੀਂ ਗੱਲ ਕੀਤੀ ਹੈ, ਮੋਹਰਾ ਮੋਹਰਾ ਨਸਲ ਦੀ, ਇਹਦਾ ਕੀ ਆਮ ਆਪਣੀ ਦੇਸੀ ਮੱਝ ਨਾਲੋਂ ਫਰਕ ਹੈ ਜਾਂ ਹੋਰ ਨਸਲਾਂ ਨੂੰ?
ਹਾਂਜੀ, ਵੇਖੋ ਜੀ, ਜਿਹੜੀ ਮੋਹਰਾ ਮੱਝ ਦੀ ਨਸਲ ਆ, ਇਹ ਸਾਡੀਆਂ ਆਮ ਜਿਹੜੀਆਂ ਜਿਹੜੀਆਂ ਪਹਿਲੀਆਂ ਦੇਸੀ ਮਹੀਆਂ ਉਹਨਾਂ ਨਾਲੋਂ ਦੁੱਧ ਜਿਹੜਾ ਵੱਧ ਦਿੰਦੀ ਆ ਔਰ ਉਹਨਾਂ ਨਾਲੋਂ ਥੋੜ੍ਹਾ ਜ਼ਿਆਦਾ ਸਮਾਂ ਦਿੰਦੀ ਆ। ਜਿਸ ਤਰ੍ਹਾਂ ਉਹ ਜਦੋਂ ਅਗਲੇ ਸੂਏ ਲਈ ਤਿਆਰ ਹੋਣ ਤੋਂ ਪੰਜ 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 ਛੇ ਛੇ ਮਹੀਨੇ ਡਰਾਈ ਹੋ ਜਾਂਦੀ ਆ, ਇਹ ਵਾਹ ਤਿੰਨ ਕੁ ਮਹੀਨੇ ਹੀ ਹੁੰਦੀ ਆ।
ਹਾਂਜੀ।
ਉਹਦਾ ਵੀ ਇੱਕ ਫਾਇਦਾ। ਇੱਕ ਇਹਨਾਂ ਦੀ ਜਿਹੜੀ ਬੱਚੇ ਆ, ਆਮ ਜੇ ਆਪਾਂ ਚੰਗੀ ਸਾਂਭ ਕਰਾਂਗੇ ਤੇ ਤਿੰਨ ਸਾਢੇ ਤਿੰਨ ਸਾਲ ਦੀ ਮੱਝ ਸੂ ਪੈਂਦੀ ਹੈ। ਔਰ ਜੇ ਉਹ ਤੇ ਵੇਖੋ ਸੇਵਾ 'ਤੇ ਹੀ ਮੈਂ ਦੱਸ ਰਿਹਾ, ਜੇ ਆਪਾਂ ਚੰਗੀ ਸੇਵਾ ਕਰਾਂਗੇ ਤੇ ਪਸ਼ੂ ਛੇਤੀ ਤਿਆਰ ਹੋ ਜਾਣਗੇ, ਜੇ ਨਾ ਛੇ ਚੰਗੀ ਸੇਵਾ ਕਰਾਂਗੇ ਤੇ ਛੇਤੀ ਨਹੀਂ ਹੋਣਗੇ। ਹੁਣ ਸਾਡੇ ਜਿਹੜੇ ਆ ਫੀਡ ਜਿਹੜੀ ਆ ਉਹ ਪੰਜ ਛੇ ਤਰ੍ਹਾਂ ਦੀ ਫੀਡ ਵਰਤੀ ਜਾਂਦੀ ਹੈ। ਜਿਸ ਤਰ੍ਹਾਂ ਛੋਟਾ ਬੱਚਾ ਆ, ਉਹਨੂੰ ਕਾਫ ਸਟਾਰਟਰ ਵਰਤੀ ਜਾਊਗੀ ਛੇ ਮਹੀਨੇ ਤੱਕ। ਉਸ ਤੋਂ ਬਾਅਦ ਆ ਗਰੋਵਰ ਸ਼ੁਰੂ ਹੋਊਗੀ। ਉਹ ਗਰੋਵਰ ਜਦੋਂ ਬੱਚੇ ਨੂੰ ਟੀਕਾ ਲੱਗ ਜੂਗਾ, ਫਿਰ ਦੂਸਰੀ ਫੀਡ ਲੱਗ ਜੂਗੀ। ਜਦੋਂ ਮਹੀਨਾ ਦੋ ਮਹੀਨੇ ਰਹਿਣਗੇ, ਟਰਾਂਜੇਸ਼ਨ ਆ ਜੂਗੀ, ਗੱਭਣਾਂ ਵਾਲੀ ਫੀਡ ਆ ਜੂਗੀ। ਜਦੋਂ ਸੂਣਗੀਆਂ ਉਦੋਂ ਫਿਰ ਵੱਖਰੀ ਫੀਡ ਹੋਊਗੀ। ਜਿਹੜੀਆਂ ਥੋੜ੍ਹਾ ਦੁੱਧ ਦਿੰਦੀਆਂ ਉਹਨਾਂ ਨੂੰ ਤੁਸੀਂ ਘੱਟ ਕੋਸਟ ਵਾਲੀ ਪਾ ਲਓਗੇ, ਜਿਹੜੀਆਂ ਜ਼ਿਆਦਾ ਦੁੱਧ ਦਿੰਦੀਆਂ ਉਹਨਾਂ ਨੂੰ ਕੀਮਤੀ, ਜਿਹੜੀ ਕਿ ਜ਼ਿਆਦਾ ਆਪਾਂ ਫੀਡ ਵੀ ਹੁਣ ਇੱਕ ਪਸ਼ੂ ਨੂੰ ਜਿਸ ਤਰ੍ਹਾਂ ਦੁੱਧ ਦੇ ਹਿਸਾਬ ਨਾਲ ਜੇ ਪੰਜਾਹ ਕਿੱਲੋ ਦੁੱਧ ਦਿੰਦੀ ਤਾਂ ਉਹ ਢਾਈ ਕਿੱਲੋ, ਪਿੱਛੇ ਕਿੱਲੋ ਵੀਹ ਕਿੱਲੋ ਤੇ ਦਾਣਾ ਪਸ਼ੂ ਪਚਾ ਹੀ ਨਹੀਂ ਪਾਉਂਦਾ। ਉਹਦੇ ਵਾਸਤੇ ਸਾਨੂੰ ਫਿਰ ਜਿਸ ਤਰ੍ਹਾਂ ਫੀਡ ਦੇ ਵਿੱਚ ਕੁਆਲਿਟੀ ਸੁਧਾਰਨੀ ਪਊਗੀ, ਚੰਗੀ ਕਿਸਮ ਦੀ ਫੀਡ ਜਿਹਨੂੰ ਕਹਿ ਦਿੰਦੇ ਆਪਾਂ, ਉਹ ਬਨੌਲਾ ਖਲ ਜਾਂ ਵੜੇਵੇਂ ਵਿੱਚ ਸੋਇਆਬੀਨ ਪਾ ਲਓ ਥੋੜ੍ਹੀ, ਜਾਂ ਉਹ ਆਪਣਾ ਬਾਈਪਾਸ ਫੈਟ ਇੰਟਰ ਕਰ ਲਓ। ਫੀਡ ਦੀ ਕੁਆਲਿਟੀ ਨੂੰ ਚੰਗਾ ਕਰ ਲਓ ਵੀ ਥੋੜ੍ਹਾ ਖਾਧਿਆ ਉਹਨੂੰ ਪੂਰੇ ਤੱਤ ਮਿਲ ਜਾਣ। ਇਸ ਤਰ੍ਹਾਂ ਨਹੀਂ ਵੀ ਆਪਾਂ ਐਵੇਂ ਜੋ ਮਰਜ਼ੀ ਪਾ ਦਈਏ। ਉਹਦੇ ਵਿੱਚ ਚੰਗਾ ਮਿਨਰਲ ਵੱਧ ਪਾਓਗੇ, ਬੱਫਰ ਪਾਓਗੇ, ਫਿਰ ਆਪਾਂ ਜਦੋਂ ਸੈਲੇਜ ਵਰਤਦੇ ਹਾਂ ਉਹਦੇ ਵਿੱਚ ਸਾਨੂੰ ਫੰਗਸ ਦੀ ਪ੍ਰੋਬਲਮ ਆਉਂਦੀ ਆ, ਜਿਹਦੇ ਨਾਲ ਮਸਟੈਟਸ ਦਾ ਰੋਗ ਹੁੰਦਾ। ਹੁਣ ਮਸਟੈਟਸ ਜਿਹੜੀ ਆ ਉਹ ਇੱਕ ਤਰੀਕੇ ਨਾਲ ਨਹੀਂ ਹੁੰਦੀ, ਪੀ ਐਚ ਬਦਲਣਾ ਇਹਦੇ ਨਾਲ ਪੱਠੇ ਨਾਲ ਵੀ ਹੋ ਜਾਣੀ ਆ, ਦਾਣਾ ਉੱਲੀ ਵਾਲਾ ਪੈ ਗਿਆ ਤਾਂ ਵੀ ਹੋ ਜਾਣੀ ਆ, ਜੇ ਸਾਡਾ ਥੱਲੇ ਸਫਾਈ ਨਹੀਂ ਤੇ ਤਾਂ ਵੀ ਹੋ ਸਕਦੀ ਹੈ, ਜੇ ਉਹਨਾਂ ਦੇ ਅੰਦਰ ਇਨਫੈਕਸ਼ਨ ਆ ਬੱਚੇਦਾਨੀ ਦੀ, ਕੋਈ ਦੂਸਰੀ ਇਨਫੈਕਸ਼ਨ ਆ ਤਾਂ ਵੀ ਹੋ ਸਕਦੀ। ਉਹਦੇ ਲਈ ਸਾਨੂੰ ਸਫਾਈ ਚੰਗੀ ਰੱਖਣੀ ਚਾਹੀਦੀ ਹੈ ਔਰ ਮੈਡੀਸਨ ਦੀ ਤੇ ਵਰਤੋਂ ਕਰਨੀ ਪੈਣੀ ਹੈ। ਥੋੜ੍ਹਾ ਇਹ ਆ ਕਿ ਆਪਾਂ ਜੇ ਧਿਆਨ ਦਾਂਗੇ, ਥਣ ਡਰਿਪ ਕਰਾਂਗੇ, ਉਹ ਥਣਾਂ ਥੋੜ੍ਹੀ ਇੰਟਰ ਨਾ ਹੋਵੇ ਬੈਕਟੀਰੀਆ ਵਗੈਰਾ। ਉਹਦੇ ਵਾਸਤੇ ਸਾਨੂੰ ਜੇ ਆਪਾਂ ਕੰਪਨੀ ਦੀਆਂ ਦਵਾਈਆਂ ਲਈਏ ਬੜੀਆਂ ਮਹਿੰਗੀਆਂ ਪੈਂਦੀਆਂ ਥੋੜ੍ਹੀਆਂ, ਜਿਸ ਤਰ੍ਹਾਂ ਬੀਟਾਡੀਨ, ਗ੍ਰੈਸਲੀਨ, ਆ ਆਪਣਾ ਡਟੋਲ ਵਗੈਰਾ ਇਹੋ ਜਿਹੇ ਘੋਲ ਬਣਾ ਕੇ ਆਪਾਂ ਡਰਿਪ ਕਰ ਲਈਏ, ਸਾਨੂੰ ਸਸਤੇ ਪੈਣ, ਜਿਹਦੇ ਨਾਲ ਫਾਰਮ ਦਾ ਖਰਚਾ ਘੱਟ ਜੇ ਅਤੇ ਸੁਰੱਖਿਅਤ ਵੀ ਰਹੇ।
ਇਹ ਸੀ ਸਾਡੇ ਨਾਲ ਕਿਸਾਨ Harbhej Singh. ਉਹਨਾਂ ਨੇ ਆਪਣੇ ਫਾਰਮ ਵਿੱਚ integrated farming ਨੂੰ ਬਣਾਇਆ ਤੇ ਸਾਨੂੰ ਦੱਸਿਆ ਕਿ ਕਿਵੇਂ ਇੱਕ ਫਾਰਮ ਨੂੰ ਵਧੇਰੇ ਫਾਇਦੇਮੰਦ ਬਣਾਇਆ ਜਾ ਸਕਦਾ। ਉਹਨਾਂ ਨੇ ਅਲੱਗ-ਅਲੱਗ ਨਸਲ ਦੀਆਂ ਮੱਝਾਂ, ਗਾਵਾਂ ਰੱਖੀਆਂ ਹੋਈਆਂ ਨੇ, ਉਹਨਾਂ ਦੀ ਸਾਂਭ ਸੰਭਾਲ, ਬਿਮਾਰੀਆਂ ਜਾਂ ਜਿਹੜੀਆਂ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ, ਉਹਨਾਂ ਦੀ ਵੀ ਗੱਲ ਕੀਤੀ। ਤੇ ਅਖੀਰ ਵਿੱਚ ਤੁਸੀਂ ਕਿਸਾਨਾਂ ਨੂੰ ਕੀ ਸਲਾਹ ਦੇਵੋਗੇ?
ਦੇਖੋ ਜੀ, ਮੈਂ ਤਾਂ ਆਪਣੇ ਕਿਸਾਨ ਭਰਾ ਨੂੰ ਇਹੋ ਸਲਾਹ ਦਊਂਗਾ ਕਿ ਵੇਖੋ ਭਰਾ, ਆਪਣੀਆਂ ਖੇਤੀ ਜਿਹੜੀ ਆ ਛੋਟੀ ਹੋ ਗਈ ਆ, ਆਪਣੇ ਕਿਸਾਨ ਸਮੂਹ ਬਣਾ ਕੇ ਖੇਤੀ ਕਰਨੀ ਚਾਹੀਦੀ ਆ। ਕੋਈ ਦੋ ਚਾਰ ਕਿਸਾਨ ਇਕੱਠੇ ਹੋ ਕੇ ਇੱਕ ਦੂਜੇ ਨਾਲ ਸਹਿਯੋਗ ਕਰਕੇ ਕੁਛ ਚੀਜ਼ ਉਹਦੇ ਕੋਲ ਲਓ, ਕੁਛ ਉਹਨੂੰ ਦਿਓ ਅਤੇ ਤੁਸੀਂ ਵਧੀਆ ਜੀਵਨ ਬਸਰ ਕਰੋਗੇ। ਜੇ ਆਪਾਂ ਰਲ ਕੇ ਖੇਤੀ ਕਰਾਂਗੇ, ਇਕੱਠੀਆਂ ਚੀਜ਼ਾਂ ਜਿਸ ਤਰ੍ਹਾਂ ਟਰੈਕਟਰ ਆ, ਭਰਾ ਸਾਰੇ ਇਕੱਠਾ ਰੱਖ ਲਓ, ਦੋ ਤਿੰਨ ਭਾਈ ਜੇ ਇਕੱਠਾ ਰੱਖ ਲਓ ਜਾਂ ਆਪਣੇ ਚਾਚੇ ਤਾਏ ਦੇ ਬੇਟੇ ਨਾਲ ਇਕੱਠਾ ਰੱਖ ਲਓ। ਇੰਨੀਆਂ ਮਹਿੰਗੀਆਂ ਚੀਜ਼ਾਂ ਇਕੱਲੇ ਇਕੱਲੇ ਲਈ ਲੈਣੀਆਂ ਔਖੀਆਂ ਆ। ਜੇ ਮੈਂ ਫਾਰਮ ਦਾ ਕੰਮ ਕਰਦਾ, ਮੈਂ ਕੋਈ ਮਸ਼ੀਨਰੀ ਲੈਣੀ ਆ, ਮੈਂ ਕਿਸੇ ਲਾਗੇ ਫਾਰਮ ਵਾਲੇ ਨਾਲ ਕੋਆਪਰੇਟਿਵ ਕਰਾਂ, ਉਹ ਮੇਰੇ ਨਾਲ ਕਰੇ, ਉਹਦੇ ਨਾਲ ਸਾਡਾ ਕਾਫੀ ਖਰਚੇ ਜਿਹੜੇ ਬਚ ਸਕਦੇ ਆ। ਅਤੇ ਅਸੀਂ ਜਿੰਨਾ ਚਿਰ ਸਕਾਰਤਾ ਨੂੰ ਨਹੀਂ ਅਪਣਾਉਂਦੇ, ਕੋਆਪਰੇਟਿਵ ਨੂੰ ਨਹੀਂ ਅਪਣਾਉਂਦੇ, ਸਾਡੇ ਲਈ ਮੁਸ਼ਕਲਾਂ ਜ਼ਿਆਦੀਆਂ ਵਧਦੀਆਂ।